ਖਾਣਾ ਖਾਣ ਤੋਂ ਪਹਿਲਾਂ ਤੁਸੀਂ ਡੇਲੀ ਤੁਸੀਂ ਇਹਨੂੰ ਦਿਨ ਦੇ ਵਿੱਚ ਦੋ ਵਾਰ ਪੀਓਗੇ, 15-20 ਮਿੰਟ ਪਹਿਲਾਂ ਫਾਲਤੂ ਦੀ ਚਰਬੀ ਜੰਮੀ ਹੋਈ ਆ, ਉਹ ਆਟੋਮੈਟਿਕ ਹੀ ਘਟਣੀ ਹੈ ਜਿਹੜੀ ਉਹ 22 ਸਾਲ ਤੋਂ ਲੈ ਕੇ 48 ਸਾਲ ਤੱਕ ਹੈਗੀ ਆ, ਜਾਂ ਫਿਰ PCOD ਵਾਲੇ, PCOS ਵਾਲੇ ਜਾਂ ਫਿਰ ਥਾਇਰਾਇਡ ਵਾਲੇ ਵੀ ਨੂੰ ਹੋਇਆ ਭਾਰ ਆ ਉਹ ਵੀ ਘਟਣਾ ਸ਼ੁਰੂ ਹੋ ਜਾਏਗਾ। ਤੁਹਾਡੀ ਫੈਟ ਆ ਉਹ ਜਲਦੀ ਬਰਨ ਹੋਣੀ ਸ਼ੁਰੂ ਹੋ ਜਾਏਗੀ ਜੀ। 15 ਤੋਂ 20 ਮਿੰਟ ਪਹਿਲਾਂ ਹੀ ਤੁਸੀਂ ਇਹਨੂੰ ਤੁਸੀਂ ਡਰਿੰਕ ਨੂੰ ਤੁਸੀਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY Fitness ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਭਾਰ ਘਟਾਉਣਾ ਚਾਹੁੰਦਾ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਇਹੋ ਜਿਹਾ ਦੇਸੀ ਨੁਸਖਾ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗਾ। ਅਗਰ ਤੁਸੀਂ ਉਹ ਦੇਸੀ ਨੁਸਖੇ ਨੂੰ ਤੁਸੀਂ ਘਰੇ ਹੀ ਤਿਆਰ ਕਰਕੇ ਉਹਨੂੰ ਤੁਸੀਂ ਬਣਾ ਕੇ ਖਾਣਾ ਖਾਣ ਤੋਂ ਪਹਿਲਾਂ ਤੁਸੀਂ ਜਿਹਨੂੰ ਪੀਣਾ ਸ਼ੁਰੂ ਕਰ ਦੋਗੇ ਤਾਂ ਤੁਹਾਡਾ ਜਿਹੜਾ ਰੁਕਿਆ ਹੋਇਆ ਭਾਰ ਆ ਉਹ ਵੀ ਘਟਣਾ ਸ਼ੁਰੂ ਹੋ ਜਾਏਗਾ। ਜੇ ਤੁਹਾਡਾ ਲੀਵਰ ਫੈਟੀ ਆ ਉਹ ਵੀ ਬਿਲਕੁਲ ਠੀਕ ਹੋ ਜਾਏਗਾ, ਤੁਹਾਡਾ ਮੈਟਾਬੋਲਿਜ਼ਮ ਵੀ ਫਾਸਟ ਹੋ ਜਾਏਗਾ ਤੇ ਤੁਹਾਡੇ ਸਰੀਰ ਦੇ ਅੰਦਰ ਜਿੰਨੀ ਵੀ ਫਾਲਤੂ ਦੀ ਚਰਬੀ ਜੰਮੀ ਹੋਈ ਆ ਉਹ ਆਟੋਮੈਟਿਕ ਹੀ ਘਟਣੀ ਹੈ ਜਿਹੜੀ ਉਹ ਸ਼ੁਰੂ ਹੋ ਜਾਏਗੀ ਜੀ। ਸੋ ਉਹ ਕਿਹੜਾ ਦੇਸੀ ਨੁਸਖਾ ਵਾ, ਉਹਨੂੰ ਕਿਵੇਂ ਤਿਆਰ ਕਰਨਾ ਵਾ, ਉਹਨੂੰ ਤਿਆਰ ਕਰਨ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਹੈ ਜਿਹੜੀ ਉਹ ਲੋੜ ਪਏਗੀ ਜੀ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵੀ ਤੁਸੀਂ ਭਾਰ ਘਟਾਉਣ ਲਈ ਤੁਸੀਂ ਕੀ ਖਾਣਾ, ਕੀ ਨਹੀਂ ਖਾਣਾ ਤੇ ਭਾਰ ਵਧਾਉਣ ਲਈ ਤੁਹਾਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਹੁਣ ਵੀਡੀਓ ਸ਼ੁਰੂ ਜੀ। ਦੇਖੋ, ਉਹ ਜਿਹੜਾ ਦੇਸੀ ਨੁਸਖਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਨਾ ਇਸ ਵੀਡੀਓ ਦੇ ਵਿੱਚ, ਉਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ ਵਾ। ਜਿਨ੍ਹਾਂ ਦੀ ਏਜ 22 ਸਾਲ ਤੋਂ ਲੈ ਕੇ 48 ਸਾਲ ਤੱਕ ਹੈਗੀ ਆ ਜਾਂ ਫਿਰ 50 ਸਾਲ ਤੱਕ ਹੈਗੀ ਆ, ਇਹ ਦੇਸੀ ਨੁਸਖਾ ਸਿਰਫ ਉਹਨਾਂ ਵਾਸਤੇ ਹੀ ਆ ਜਿਨ੍ਹਾਂ ਦੀ ਉਮਰ 22 ਸਾਲ ਤੋਂ ਲੈ ਕੇ 50 ਸਾਲ ਤੱਕ ਆ, ਠੀਕ ਹੈ ਜੀ। ਜਿਹੜੇ 50 ਸਾਲ ਤੋਂ ਵੱਧ ਆ ਉਹ ਇਹ ਨੁਸਖੇ ਨੂੰ ਨਾ ਅਪਣਾਉਣ ਤੇ 22 ਸਾਲ ਤੋਂ ਘੱਟ ਵਾਲੇ ਵੀ ਇਹ ਨੁਸਖੇ ਨੂੰ ਨਾ ਅਪਣਾਉਣ ਜੀ। ਬਾਕੀ ਸਾਰੇ ਮੇਰੇ ਭੈਣ ਭਰਾ ਇਹਨੂੰ ਯੂਜ਼ ਕਰ ਸਕਦੇ ਜੀ, ਹਨਾ। ਸੋ ਉਹਨੂੰ ਨੁਸਖੇ ਨੂੰ ਬਣਾਉਣ ਵਾਸਤੇ ਤੁਹਾਨੂੰ ਜਿਹੜੀ ਚਾਰ ਚੀਜ਼ਾਂ ਦੀ ਜਿਹੜੀ ਉਹ ਲੋੜ ਪੈਗੀ ਜੀ, ਠੀਕ ਹੈ ਜੀ। ਉਹ ਚਾਰ ਚੀਜ਼ਾਂ ਹੈਗੀਆਂ ਨੇ ਜੀ। ਨੰਬਰ 1 ਦੇ ਉੱਤੇ ਸਾਨੂੰ ਚਾਹੀਦਾ ਜੀ ਜੀਰਾ, ਠੀਕ ਹੈ। ਨੰਬਰ 2 ਦੇ ਉੱਤੇ ਸਾਨੂੰ ਚਾਹੀਦਾ ਜੀ ਅਦਰਕ, ਨੰਬਰ 3 ਤੇ ਸਾਨੂੰ ਚਾਹੀਦਾ ਜੀ ਪੁਦੀਨਾ ਤੇ ਨੰਬਰ 4 ਦੇ ਉੱਤੇ ਚਾਹੀਦਾ ਜੀ ਸਾਨੂੰ ਨਿੰਬੂ ਦਾ ਰਸ। ਸਾਨੂੰ ਆਹ ਚਾਰ ਚੀਜ਼ਾਂ ਚਾਹੀਦੀਆਂ ਜੀ, ਠੀਕ ਹੈ ਜੀ। ਸੋ ਜਿਹੜਾ ਜੀਰਾ ਇਹ ਤੁਸੀਂ ਲੈਣੇ ਆ 2 ਚਮਚ, ਜੀਰਾ 2 ਚਮਚ ਲਓਗੇ ਤੇ ਜਿਹੜਾ ਅਦਰਕ ਆ ਤੁਸੀਂ ਉਹ ਛੋਟਾ ਜਿਹਾ ਲੈਣਾ ਜੀ ਤੁਸੀਂ, ਠੀਕ ਹੈ ਜੀ। ਅਦਰਕ ਛੋਟਾ ਜਿਹਾ ਲੈਣਾ ਵਾ ਤੇ ਇੱਕ ਤੁਸੀਂ ਲੈਣਾ ਪੁਦੀਨਾ, ਪੁਦੀਨਾ ਵੀ ਥੋੜਾ ਜਿਹਾ ਲੈਣਾ ਵਾ ਤੁਸੀਂ, ਠੀਕ ਹੈ ਜੀ। ਨਿੰਬੂ ਤੁਸੀਂ ਇੱਕ ਲੈ ਲਿਓ ਤੇ ਤੁਸੀਂ 1 ਚਮਚ ਜਾਂ 1.5 ਚਮਚ ਜਿਹੜਾ ਤੁਸੀਂ ਨਿੰਬੂ ਦਾ ਰਸ ਆ ਜਿਹੜਾ ਤੁਸੀਂ ਉਹ ਯੂਜ਼ ਕਰ ਸਕਦੇ ਹੋ। ਇਹ ਤਾਂ ਹੋ ਗਿਆ ਸਾਡਾ ਮਟੀਰੀਅਲ, ਠੀਕ ਹੈ ਜੀ। ਇਹ ਸਾਡਾ ਮਟੀਰੀਅਲ ਹੋ ਗਿਆ ਜੀ। ਹੁਣ ਇਹਨੂੰ ਬਣਾਉਣਾ ਕਿਵੇਂ ਜੀ? ਤੁਸੀਂ ਕੀ ਕਰਨਾ ਕਿ ਸਭ ਤੋਂ ਪਹਿਲਾਂ ਤੁਸੀਂ ਜੀਰਾ ਲੈਣਾ 2 ਚਮਚ, 2 ਚਮਚ ਤੁਸੀਂ ਜੀਰੇ ਦੇ ਲੈਣੇ ਆ। ਰਾਤ ਨੂੰ ਤੁਸੀਂ ਸੌਣ ਲੱਗੇ ਤੁਸੀਂ ਉਹਨੂੰ ਇੱਕ ਗਲਾਸ ਦੇ ਵਿੱਚ, ਇੱਕ ਗਲਾਸ ਪਾਣੀ ਦੇ ਵਿੱਚ, ਠੀਕ ਹੈ ਜੀ, ਇੱਕ ਗਲਾਸ ਪਾਣੀ ਦੇ ਵਿੱਚ ਤੁਸੀਂ ਉਹਨੂੰ ਭੇ ਕੇ ਰੱਖ ਦੋਗੇ ਜੀ, ਠੀਕ ਹੈ ਜੀ। ਤੇ ਸਵੇਰੇ ਉੱਠ ਕੇ ਤੁਸੀਂ ਕੀ ਕਰਨਾ ਵਾ, ਇਹ ਜਿਹੜੇ ਪਾਣੀ ਦੇ ਵਿੱਚ ਤੁਸੀਂ ਜੀਰਾ ਭੇ ਕੇ ਰੱਖਿਆ ਸੀ ਉਹਨੂੰ ਤੁਸੀਂ ਉਬਾਲ ਲੈਣਾ ਜੀ, ਠੀਕ ਹੈ ਜੀ। ਜਦੋਂ ਉਹ ਪਾਣੀ ਜੀ 5 ਤੋਂ 7 ਮਿੰਟ, 5 ਤੋਂ 7 ਮਿੰਟ ਤੱਕ ਜਦੋਂ ਉਹ ਪਾਣੀ ਤੁਹਾਡਾ ਉਬਲ ਜਾਏਗਾ, ਫਿਰ ਤੁਸੀਂ ਕੀ ਕਰਨਾ ਜੀ, ਉਹਦੇ ਵਿੱਚ ਨਾ ਤੁਸੀਂ ਜਿਹੜਾ ਅਦਰਕ ਤੁਸੀਂ ਲਿਆ ਸੀ, ਛੋਟਾ ਅਦਰਕ ਲਿਆ ਸੀ, ਉਹਨੂੰ ਤੁਸੀਂ ਕੱਦੂਕਸ਼ ਕਰ ਲੈਣਾ ਜੀ, ਠੀਕ ਹੈ ਜੀ। ਕੱਦੂਕਸ਼ ਵੀ ਕਰ ਸਕਦੇ ਹੋ ਜਾਂ ਫਿਰ ਤੁਸੀਂ ਉਹਨੂੰ ਬਰੀਕ ਬਰੀਕ ਕੁੰਡੀ ਦੇ ਵਿੱਚ ਪਾ ਕੇ ਉਹਨੂੰ ਤੁਸੀਂ ਕੁੱਟ ਸਕਦੇ ਹੋ, ਠੀਕ ਹੈ ਜੀ। ਉਹ ਤੁਸੀਂ ਇਸੇ ਪਾਣੀ ਦੇ ਵਿੱਚ ਪਾ ਦੇਣਾ ਜੀ, ਠੀਕ ਹੈ ਜੀ। ਅਦਰਕ ਵਾਲੇ ਪਾਣੀ ਦੇ ਵਿੱਚ ਪਾ ਦੇਣਾ, ਠੀਕ ਹੈ ਜੀ। ਫਿਰ ਤੁਸੀਂ ਕਰ ਦੇਣਾ ਗੈਸ ਬੰਦ। ਗੈਸ ਬੰਦ ਕਰਕੇ ਫਿਰ ਤੁਸੀਂ ਕੀ ਕਰਨਾ, ਉਹਦੇ ਵਿੱਚ ਤੁਸੀਂ ਪੁਦੀਨਾ ਪਾ ਦੇਣਾ, ਠੀਕ ਹੈ ਜੀ। ਪੁਦੀਨਾ ਪਾ ਦੇਣਾ ਉਹਦੇ ਵਿੱਚ। ਜਦੋਂ ਪਾਣੀ ਇਹ ਠੰਡਾ ਹੋ ਜਾਏਗਾ, ਜਦੋਂ ਇਹ ਪਾਣੀ ਠੰਡਾ ਹੋ ਜਾਏਗਾ, ਫਿਰ ਤੁਸੀਂ ਇਹਦੇ 'ਚ ਤੁਸੀਂ ਨਿੰਬੂ ਦਾ ਰਸ ਮਿਲਾ ਦੇਣਾ ਜੀ, ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਨਿੰਬੂ ਦਾ ਰਸ ਮਿਲਾ ਦੇਣਾ, ਠੀਕ ਹੈ ਜੀ। ਇਹ ਚਾਰ ਚੀਜ਼ਾਂ ਇਹਦੇ ਵਿੱਚ ਪਈ ਆ। ਹੁਣ ਤੁਸੀਂ ਕੀ ਕਰਨਾ ਵਾ, ਤੁਸੀਂ ਦੇਖਿਆ ਹੋਣਾ ਜਿਹੜੇ ਆਈਸ ਕਿਊਬ ਦੀ ਟਰੇ ਨਹੀਂ ਹੁੰਦੀ ਹੈਗੀ ਛੋਟੀ ਛੋਟੀ, ਜਿਹਦੇ ਵਿੱਚ ਆਈਸ ਕਿਊਬ ਬਣਦੇ ਆ, ਹਨਾ, ਤੁਸੀਂ ਉਹ ਆਈਸ ਕਿਊਬ ਦੀ ਇੱਕ ਖਾਲੀ ਟਰੇ ਲੈਣੀ ਆ। ਆਹ ਜਿਹੜਾ ਸਾਰਾ ਪਾਣੀ ਆ, ਤੁਸੀਂ ਆਈਸ ਕਿਊਬ ਟਰੇ ਦੇ ਵਿੱਚ ਪਾ ਦੇਣਾ। ਆਈਸ ਕਿਊਬ ਟਰੇ ਦੇ ਵਿੱਚ ਤੁਸੀਂ ਉਹ ਸਾਰਾ ਪਾਣੀ ਪਾ ਦੇਣਾ ਤੇ ਤੁਸੀਂ ਫਰਿੱਜ ਵਾਲੇ ਉਹਦੇ ਜਿਹਦੇ 'ਚ ਬਰਫ਼ ਜੰਮਦੀ ਆ ਨਾ, ਫਰਿੱਜ ਦੇ ਵਿੱਚ ਰੱਖ ਦੇਣਾ ਜਿਹਦੇ 'ਚ ਬਰਫ਼ ਜੰਮਦੀ ਆ, ਤੇ ਤੁਸੀਂ ਇਹਦੀ ਬਰਫ਼ ਜਮਾ ਲੈਣੀ ਆ, ਯਾਨੀ ਕਿ ਇਹ ਤੁਹਾਡਾ ਮਟੀਰੀਅਲ ਤਿਆਰ ਹੋ ਗਿਆ, ਠੀਕ ਹੈ ਜੀ। ਹੁਣ ਤੁਸੀਂ ਇਹਨੂੰ ਪੀਣਾ ਕਿਵੇਂ ਆ, ਠੀਕ ਹੈ ਜੀ। ਜਦੋਂ ਤੁਸੀਂ ਸਵੇਰੇ ਬ੍ਰੇਕਫਾਸਟ ਕਰੋਗੇ, ਜਦੋਂ ਸਵੇਰੇ ਤੁਸੀਂ ਬ੍ਰੇਕਫਾਸਟ ਕਰੋਗੇ, ਬ੍ਰੇਕਫਾਸਟ ਕਰਨ ਤੋਂ ਪਹਿਲਾਂ ਤੁਸੀਂ 15 ਤੋਂ 20 ਮਿੰਟ ਪਹਿਲਾਂ, 15 ਤੋਂ 20 ਮਿੰਟ ਪਹਿਲਾਂ ਤੁਸੀਂ ਕੀ ਕਰਨਾ ਵਾ, ਇਹ ਆਈਸ ਕਿਊਬ ਦੇ ਵਿੱਚੋਂ ਤੁਸੀਂ ਦੋ ਕਿਊਬ ਕੱਢਣੇ ਆ, ਠੀਕ ਆ, ਆਈਸ ਦੇ। ਇਹਦੇ ਜਿਹੜਾ ਤੁਸੀਂ ਪਾਣੀ ਤਿਆਰ ਕੀਤਾ ਸੀ ਨਾ, ਜਿਹਦੀ ਤੁਸੀਂ ਬਰਫ਼ ਜਮਾਈ ਸੀ, ਉਹਦੇ ਤੁਸੀਂ ਦੋ ਮਤਲਬ ਉਹਦੇ ਟੁਕੜੇ ਕੱਢ ਲੈਣੇ ਛੋਟੇ ਜਿਹੇ ਤੇ ਨੋਰਮਲ ਪਾਣੀ ਦੇ ਵਿੱਚ ਤੁਸੀਂ ਉਹਨਾਂ ਨੂੰ ਪਾ ਦੇਣਾ ਤੇ ਉਹ ਪਾਣੀ ਦੇ ਵਿੱਚ ਘੁਲ ਜਾਣਗੇ ਚੰਗੀ ਤਰ੍ਹਾਂ। ਫਿਰ ਤੁਸੀਂ ਉਹਨੂੰ ਹੌਲੀ ਹੌਲੀ ਤੁਸੀਂ ਉਹਨੂੰ ਪੀ ਸਕਦੇ ਹੋ, ਠੀਕ ਹੈ ਜੀ। ਤੇਜ਼ ਨਹੀਂ ਜ਼ਿਆਦਾ ਪੀਣਾ ਹੈਗਾ, ਹੌਲੀ ਹੌਲੀ ਹੀ ਪੀਣਾ ਵਾ, ਤਾਂ ਜੋ ਸਾਡੇ ਮੂੰਹ ਦੀ ਜਿਹੜੀ ਲਾਰ ਆ ਉਹ ਇਹਦੇ ਵਿੱਚ ਮਿਕਸ ਹੋ ਕੇ ਸਾਡੀ ਬੋਡੀ ਦੇ ਅੰਦਰ ਜਾਵੇ, ਠੀਕ ਹੈ ਜੀ। ਤੁਸੀਂ ਇਹਨੂੰ ਹੌਲੀ ਹੌਲੀ ਇਹਨੂੰ ਪੀਣਾ ਵਾ। ਖਾਣਾ ਖਾਣ ਤੋਂ ਠੀਕ ਤੁਸੀਂ 15 ਤੋਂ 20 ਮਿੰਟ, 15 ਤੋਂ 20 ਮਿੰਟ ਪਹਿਲਾਂ ਹੀ ਤੁਸੀਂ ਇਹਨੂੰ ਤੁਸੀਂ ਡਰਿੰਕ ਨੂੰ ਤੁਸੀਂ ਪੀਓਗੇ। 15 ਤੋਂ 20 ਮਿੰਟ ਬਾਅਦ ਤੁਸੀਂ ਬ੍ਰੇਕਫਾਸਟ ਕਰ ਸਕਦੇ ਹੋ, ਠੀਕ ਹੈ ਜੀ। ਤੇ ਲੰਚ ਤੋਂ ਪਹਿਲਾਂ ਵੀ ਤੁਸੀਂ ਇਹਨੂੰ ਪੀਣਾ। ਦਿਨ ਦੇ ਵਿੱਚ ਸਿਰਫ ਤੁਸੀਂ ਦੋ ਵਾਰ ਹੀ ਪੀਣਾ ਜੀ। ਦਿਨ ਦੇ ਵਿੱਚ ਦੋ ਵਾਰ ਪੀਓਗੇ, 15-20 ਮਿੰਟ ਪਹਿਲਾਂ ਹੀ ਤੁਸੀਂ ਇਹਨੂੰ ਪੀਓਗੇ ਜੀ, ਠੀਕ ਹੈ ਜੀ। ਇਹ ਤੁਹਾਡੀ ਡਰਿੰਕ ਇੱਦਾਂ ਬਣੇਗੀ ਤੇ ਤੁਸੀਂ ਇਹਨੂੰ ਇੱਦਾਂ ਯੂਜ਼ ਕਰਨਾ। ਤੁਸੀਂ ਲਗਾਤਾਰ ਤੁਸੀਂ ਇਹਨੂੰ 20 ਦਿਨ, ਲਗਾਤਾਰ ਤੁਸੀਂ ਇਹਨੂੰ 20 ਦਿਨ ਤੁਸੀਂ ਇਹਨੂੰ ਯੂਜ਼ ਕਰਨਾ ਵਾ ਤੇ ਤੁਸੀਂ ਦੇਖਿਓ ਤੁਹਾਨੂੰ ਜਿਹੜਾ ਰਿਜ਼ਲਟ ਆ 101% ਤੁਹਾਨੂੰ ਮਿਲੇਗਾ ਹੀ ਮਿਲੇਗਾ। ਸੋ ਇਹਦੇ ਬਹੁਤ ਜ਼ਿਆਦਾ ਬੈਨੀਫਿਟ ਆ ਜੀ, ਠੀਕ ਹੈ ਜੀ। ਆਪਾਂ ਬੈਨੀਫਿਟ ਦੀ ਗੱਲ ਕਰੀਏ, ਇਹ ਤੁਹਾਡੇ ਅੰਦਰ ਜਿਹੜੀ ਫੈਟ ਜਿਹੜੀ ਹੈ ਨਾ ਸਟੋਰ ਹੁੰਦੀ ਹੈ, ਜੋ ਵੀ ਤੁਸੀਂ ਫਾਲਤੂ ਦਾ ਗੰਦ ਮੰਦ ਖਾ ਲੈਂਦੇ ਹੋ, ਇਹ ਤੁਹਾਡੇ ਅੰਦਰ ਫਾਲਤੂ ਦੀ ਫੈਟ ਨੂੰ, ਚਰਬੀ ਨੂੰ ਹਨਾ ਜਮ੍ਹਾਂ ਨਹੀਂ ਹੋਣ ਦੇਗਾ ਇਹ ਤੁਹਾਡੀ ਨੂੰ, ਠੀਕ ਹੈ ਜੀ। ਤੇ ਇੱਕ ਜਿਹੜੀ ਤੁਹਾਨੂੰ ਖਾਣ ਨੂੰ ਕਰੇਵਿੰਗ ਲੱਗੀ ਰਹਿੰਦੀ ਹੈ ਨਾ, ਜਿਵੇਂ ਕੋਈ ਮਿੱਠੀ ਮਿੱਠੀ ਚੀਜ਼ ਖਾ ਲਈਏ ਜਾਂ ਫਿਰ ਤਲਿਆ ਹੋਇਆ ਕੁਝ ਖਾ ਲਈਏ, ਕੋਈ ਇੱਦਾਂ ਦਾ ਗੰਦ ਮੰਦ ਖਾ ਲਈਏ, ਇਹਨੇ ਉਹਨੂੰ ਵੀ ਕੰਟਰੋਲ ਦੇ ਵਿੱਚ ਕਰਨਾ ਵਾ, ਤੁਹਾਡੀ ਭੁੱਖ ਨੂੰ ਵੀ ਕੰਟਰੋਲ ਦੇ ਵਿੱਚ ਕਰੇਗਾ ਜੀ। ਇਹ ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਗਾ, ਜਿਹਦੇ ਨਾਲ ਕਿ ਜਿਹੜੀ ਤੁਹਾਡੀ ਫੈਟ ਆ ਉਹ ਜਲਦੀ ਬਰਨ ਹੋਣੀ ਸ਼ੁਰੂ ਹੋ ਜਾਏਗੀ ਜੀ, ਠੀਕ ਹੈ ਜੀ। ਸੋ ਇਹਦੇ ਬਹੁਤ ਸਾਰੇ ਬੈਨੀਫਿਟ ਨੇ ਤੇ ਇਹਨੂੰ ਹੁਣ ਕੌਣ ਲੈ ਸਕਦਾ, ਕੌਣ ਨਹੀਂ ਲੈ ਸਕਦਾ ਹੈਗਾ ਜੀ। ਜਿਹੜੀ ਕੋਈ ਮੇਰੀ ਭੈਣ ਪ੍ਰੈਗਨੈਂਟ ਆ ਹਨਾ, ਉਹ ਇਹਨੂੰ ਬਿਲਕੁਲ ਨਹੀਂ ਲਏਗੀ, ਜਾਂ ਫਿਰ ਕੋਈ ਮੇਰੀ ਭੈਣ ਆਪਣੇ ਬੇਬੀ ਨੂੰ ਛੋਟੇ ਨੂੰ ਫੀਡ ਦੇ ਰਹੀ ਹੈ, ਉਹ ਵੀ ਇਹਨੂੰ ਬਿਲਕੁਲ ਨਾ ਲਏਗੀ ਜੀ, ਠੀਕ ਹੈ। ਜਾਂ ਫਿਰ ਕਿਸੇ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਮੈਡੀਸਨ ਵਗੈਰਾ ਚੱਲਦੀ ਪਈ ਆ, ਉਹ ਵੀ ਇਹਨੂੰ ਨਹੀਂ ਲੈਣਗੇ ਜੀ, ਠੀਕ ਹੈ ਜੀ। ਬਾਕੀ ਜਿਨ੍ਹਾਂ ਨੂੰ ਥਾਇਰਾਇਡ ਵਗੈਰਾ ਹੋਇਆ ਪਿਆ ਵਾ, ਉਹ ਇਹਨੂੰ ਲੈ ਸਕਦੇ ਆ। PCOD ਵਾਲੇ, PCOS ਵਾਲੇ ਜਾਂ ਫਿਰ ਥਾਇਰਾਇਡ ਵਾਲੇ ਵੀ ਇਹਨੂੰ ਲੈ ਸਕਦੇ ਆ। ਇਹ ਫਾਇਦਾ ਦੇ ਕੇ ਜਾਏਗੀ ਤੁਹਾਨੂੰ, ਨੁਕਸਾਨ ਨਹੀਂ ਦੇ ਕੇ ਜਾਏਗੀ, ਠੀਕ ਹੈ ਜੀ। ਤੇ ਜਿਨ੍ਹਾਂ ਦੀ ਉਮਰ 22 ਸਾਲ ਤੋਂ ਘੱਟ ਵਾ, ਉਹ ਇਹਨੂੰ ਬਿਲਕੁਲ ਯੂਜ਼ ਨਾ ਕਰਨ।
ਤੇ ਜਿਨ੍ਹਾਂ ਦੀ ਉਮਰ 50 ਸਾਲ ਤੋਂ ਜ਼ਿਆਦਾ ਵਾ, ਉਹ ਵੀ ਇਹਨੂੰ ਨਾ ਯੂਜ਼ ਕਰਨ, ਠੀਕ ਹੈ ਜੀ। 22 ਸਾਲ ਤੋਂ ਲੈ ਕੇ 50 ਸਾਲ ਦੀ ਏਜ ਵਾਲੇ ਹੀ ਇਹਨੂੰ ਯੂਜ਼ ਕਰ ਸਕਦੇ ਆ, ਚਾਹੇ ਉਹ ਫੀਮੇਲ ਆ, ਚਾਹੇ ਉਹ ਮੇਲ ਆ ਜੀ। ਜੇ ਤੁਸੀਂ ਇਹਦਾ ਜ਼ਿਆਦਾ ਰਿਜ਼ਲਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਤੁਸੀਂ ਉਹਨੂੰ ਫੋਲੋ ਕਰਨਾ। ਨੰਬਰ 1 ਦੇ ਉੱਤੇ diet. diet ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ। ਤੁਸੀਂ ਕੋਈ ਮਿੱਠੀ ਚੀਜ਼ ਨਹੀਂ ਖਾਣੀ, ਕੋਈ ਤਲੀ ਹੋਈ ਚੀਜ਼ ਨਹੀਂ ਖਾਣੀ, ਕੋਈ ਵੀ ਬਾਹਰਲੀ ਚੀਜ਼ ਆ ਜਿਹੜੀ ਤੁਸੀਂ ਉਹਨੂੰ ਨਹੀਂ ਖਾਓਗੇ ਜੀ। ਨੰਬਰ 2 ਦੇ ਉੱਤੇ ਹੈਗਾ ਜੀ, ਤੁਸੀਂ ਡੇਲੀ 3 ਤੋਂ 4 ਲੀਟਰ, ਦਿਨ ਦੇ ਵਿੱਚ ਤੁਸੀਂ 3 ਤੋਂ 4 ਲੀਟਰ ਪਾਣੀ ਜਿਹੜਾ ਨੋਰਮਲ ਪਾਣੀ ਹੈ ਜਿਹੜਾ ਤੁਸੀਂ ਉਹ ਪੀਓਗੇ ਪੀਓਗੇ, ਠੀਕ ਹੈ ਜੀ। ਡੇਲੀ ਤੁਸੀਂ ਵਰਕਆਊਟ ਆ ਜਿਹੜਾ ਤੁਸੀਂ ਉਹ ਕਰੋਗੇ ਹੀ ਕਰੋ। ਵਰਕਆਊਟ ਦੇ ਵਿੱਚ ਤੁਸੀਂ ਰਨਿੰਗ ਕਰ ਸਕਦੇ ਹੋ, ਜਾਂ ਫਿਰ ਕਾਰਡੀਓ ਕਰ ਲਓ, ਜਾਂ ਫਿਰ ਤੁਸੀਂ ਸਟਰੈਂਥ ਟ੍ਰੇਨਿੰਗ ਕਰ ਲਓ, ਕੁਛ ਵੀ ਤੁਸੀਂ ਜਿਹੜੇ ਉਹ ਕਰ ਸਕਦੇ ਹੋ ਜੀ, ਠੀਕ ਹੈ ਜੀ। ਵੋਕ ਵੀ ਤੁਸੀਂ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ 7 ਤੋਂ 8 ਘੰਟੇ ਦੀ ਜਿਹੜੀ ਨੀਂਦ ਆ ਤੁਸੀਂ ਉਹ ਲਵੋਗੇ ਹੀ ਲਵੋਗੇ। ਸੋ ਭਾਰ ਘਟਾਉਣ ਦੇ ਲਈ ਜਿਹੜੀ ਮੇਨ ਚੀਜ਼ ਆ ਉਹ diet ਆ। ਤੁਸੀਂ diet ਨੂੰ ਕੰਟਰੋਲ ਕਰ ਲਓ ਤੇ ਅੱਜ ਜਿਹੜੀ ਮੈਂ ਤੁਹਾਨੂੰ ਰੈਮਡੀ ਦੱਸੀ ਆ, ਜਿਹੜਾ ਦੇਸੀ ਨੁਸਖਾ ਦੱਸਿਆ, ਤੁਸੀਂ ਇਹਨੂੰ ਵੀ ਪੀਣਾ ਸ਼ੁਰੂ ਕਰ ਦਿਓ, ਫਿਰ ਤੁਹਾਡਾ ਜਿਹੜਾ ਭਾਰ ਆ ਦੇਖਿਓ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਏਗਾ ਜੀ, ਹਨਾ। ਸੋ diet ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਵਾ। diet ਉੱਤੇ ਮੈਂ ਬਹੁਤ ਸਾਰੇ ਜਿਹੜੇ diet ਪਲਾਨ ਮੈਂ ਬਣਾ ਕੇ ਅਪਲੋਡ ਕੀਤੇ ਹੋਏ ਨੇ। 15 ਦਿਨ ਦਾ diet ਪਲਾਨ ਵੀ ਬਣਾਇਆ ਹੋਇਆ ਵਾ, 10 ਦਿਨ ਦਾ ਵੀ diet ਪਲਾਨ ਬਣਾਇਆ ਹੋਇਆ ਵਾ, 7 ਦਿਨ ਦਾ ਵੀ diet ਪਲਾਨ ਆ ਜਿਹੜਾ ਮੈਂ ਉਹ ਬਣਾ ਕੇ ਪਾਇਆ ਹੋਇਆ ਵਾ। ਤੁਸੀਂ ਉਹਨੂੰ ਫੋਲੋ ਕਰ ਲਓ ਤੇ ਆਹ ਡਰਿੰਕ ਨੂੰ ਡੇਲੀ ਤੁਸੀਂ ਪੀਣਾ ਸ਼ੁਰੂ ਕਰ ਦਿਓ, ਫਿਰ ਤੁਹਾਨੂੰ ਜਿਹੜਾ ਰਿਜ਼ਲਟ ਆ ਦੇਖਿਓ ਬਹੁਤ ਜ਼ਿਆਦਾ ਮਿਲੇਗਾ ਜੀ। ਉਹਨਾਂ ਵਿੱਚੋਂ ਤੁਸੀਂ ਕੋਈ ਵੀ diet ਪਲਾਨ ਆ ਜਿਹੜਾ ਤੁਸੀਂ ਫੋਲੋ ਕਰਨਾ ਸ਼ੁਰੂ ਕਰ ਦਿਓ ਤੇ ਆਹ ਜਿਹੜੀ ਰੈਮਡੀ ਆ ਤੁਸੀਂ ਇਹਨੂੰ ਪੀਣਾ ਸ਼ੁਰੂ ਕਰ ਦਿਓ, ਤੁਹਾਡਾ ਜਿਹੜਾ ਭਾਰ ਹੈ 101% ਜਿਹੜਾ ਉਹ ਘਟੇਗਾ ਹੀ ਘਟੇਗਾ ਜੀ, ਹਨਾ। ਵੈਸੇ ਤਾਂ ਜਿਹੜਾ diet ਪਲਾਨ ਆ ਉਹ ਬੰਦੇ ਦੀ ਏਜ, weight, height ਤੇ ਉਹਦੀ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਹੀ ਤਿਆਰ ਕੀਤਾ ਜਾਂਦਾ ਵਾ, ਜਿਹਦੇ ਨਾਲ ਤੁਹਾਨੂੰ ਜਿਹੜਾ ਜ਼ਿਆਦਾ ਰਿਜ਼ਲਟ ਮਿਲਦਾ ਵਾ। ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਆਪਣਾ ਪਰਸਨਲ diet ਪਲਾਨ ਬਣਾਉਣਾ ਚਾਹੁੰਦਾ ਭਾਰ ਘਟਾਉਣ ਤੋਂ ਲੈ ਕੇ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਮੇਰੇ ਕੋਲੋਂ ਆਪਣਾ ਜਿਹੜਾ diet ਪਲਾਨ ਆ ਉਹ ਤਿਆਰ ਕਰਵਾ ਸਕਦਾ, ਜਿਹਦੇ ਨਾਲ ਤੁਹਾਨੂੰ ਜਿਹੜਾ ਜ਼ਿਆਦਾ ਰਿਜ਼ਲਟ ਮਿਲੇਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਜਿਹੜਾ ਉਹ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਚਾਹੁੰਦੇ ਵੀ ਮੈਂ ਕਿਸ ਟੌਪਿਕ ਦੇ ਉੱਤੇ ਵੀਡੀਓ ਲੈ ਕੇ ਆਵਾਂ, ਤੁਸੀਂ ਮੈਨੂੰ ਉਹ ਵੀ ਸੁਜੈਸਟ ਕਰ ਸਕਦੇ ਹੋ, ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਮੈਨੂੰ ਦੱਸ ਸਕਦੇ ਹੋ ਜੀ। ਤਾਂ ਦੋਸਤੋ, ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਆਹ ਜਿਹੜੀ ਰੈਮਡੀ ਆ, ਜਿਹੜਾ ਦੇਸੀ ਨੁਸਖਾ ਮੈਂ ਤੁਹਾਨੂੰ ਦੱਸਿਆ, ਤੁਸੀਂ ਇਹਨੂੰ ਜ਼ਰੂਰ ਬਣਾ ਕੇ ਪੀਣਾ ਸ਼ੁਰੂ ਕਰ ਦਿਓ ਤੇ ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਬਹੁਤ ਜਲਦੀ ਤੇ ਤੇਜ਼ੀ ਨਾਲ ਤੁਹਾਨੂੰ ਮਿਲੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।